ਇਹ ਦੋਨਾਂ ਚੀਜ਼ਾਂ ਗਰਮੀ 'ਚ ਸੌ ਪਰਸੈਂਟ ਰਿਜ਼ਲਟ ਦਿੰਦੀਆਂ ਜੀ ਕਬੂਤਰ ਦੀ recovery ਲਈ। ਗਲੂਕੋਜ਼ ਦਿੰਦਾ ਹੈ ਐਨਰਜੀ, ਇਹ ਵੀ ਦਿੰਦੀ ਐਨਰਜੀ। ਆ ਕਰੋ ਚੈੱਕ ਕਿੱਦਾਂ ਦੀ ਹੁੰਦੀ ਹੈ। ਇਹਨੂੰ ਅਸੀਂ ਅੱਗੇ ਤੁਹਾਨੂੰ ਇਸ ਚੈਨਲ ਉੱਤੇ ਕਬੂਤਰ ਕਿੱਦਾਂ ਸਾਂਭੀਦਾ ਹੈ, ਉਹ ਵੀ ਵੀਡੀਓ ਪਾਵਾਂਗੇ। ਅਸੀਂ ਕਬੂਤਰ ਸਾਂਭ ਕੇ ਦਿਖਾਵਾਂਗੇ ਪ੍ਰੈਕਟੀਕਲ ਕਰਕੇ। ਕਬੂਤਰ ਨੂੰ ਕਦੋਂ ਪਾਣੀ ਲਾਈਦਾ ਉਹ ਵੀ ਦੱਸਾਂਗੇ, ਕਬੂਤਰ ਕਦੋਂ ਮਤਲਬ ਕਿੰਨੇ ਪਾਣੀਆਂ ਤੇ ਕਬੂਤਰ ਬਾਜੀ ਛੱਡ ਦਈਦਾ ਉਹ ਵੀ ਸਭ ਕੁਝ ਦੱਸਾਂਗੇ। ਕਬੂਤਰ ਨੂੰ ਗੁੜ ਕਿਹੜਾ ਲਾਈਦਾ ਉਹ ਵੀ ਦੱਸਾਂਗੇ। ਉਸ ਲਈ ਮੇਰਾ ਵੀਰ ਆਪਣਾ ਚੈਨਲ ਕਰ ਦਿਓ ਸਬਸਕ੍ਰਾਈਬ। ਹਾਂਜੀ, ਕੀ ਹਾਲ ਚਾਲ ਜੀ ਸਾਰੇ ਵੀਰਾਂ ਦਾ? ਠੀਕ ਠਾਕ ਹੋ ਬਾਬਿਓ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰਿਆਂ ਜਾਨਵਰ ਪੰਛੀ ਠੀਕ ਆ ਮੇਰੇ ਬਾਈ? ਤੇ ਬਾਬਿਓ, ਅੱਜ ਤੁਹਾਡੇ ਲਈ ਲੈ ਕੇ ਆਇਆ ਗਰਮੀ ਵਿੱਚ ਕਬੂਤਰ ਨੂੰ ਰਿਕਵਰ ਕਿੱਦਾਂ ਕਰੀਦਾ, ਉਹਦੀ recovery dose ਕੀ ਹੁੰਦੀ ਹੈ, ਕੀ ਕੀ ਦੇਈਦਾ ਉਹਨੂੰ ਰਿਕਵਰ ਕਰਨ ਲਈ। ਸਭ ਤੋਂ ਪਹਿਲਾਂ ਆ ਜੀ ਗਲੂਕੋਜ਼, ਤੇ ਦੂਜੇ ਨੰਬਰ ਤੇ ਆ ਜੀ ਆਈਡੀਅਲ ਪਿਲਸ। ਪਹਿਲਾਂ ਗਲੂਕੋਜ਼ ਦੱਸਦੇ ਆ ਇਹਦਾ ਯੂਜ਼ ਕਰਨ ਬਾਰੇ। ਇਹ ਕਬੂਤਰ ਨੂੰ ਡੀਹਾਈਡਰੇਟ ਜਿਹੜਾ ਹੋਇਆ ਹੁੰਦਾ, ਕਬੂਤਰ ਥੱਕਿਆ ਹੁੰਦਾ ਹੈ, ਉਹਨੂੰ ਰਿਕਵਰ ਕਰਦਾ ਹੈ ਡੀਹਾਈਡਰੇਟ ਨੂੰ। ਇਹਦਾ ਯੂਜ਼ ਕਰਨ ਦਾ ਤਰੀਕਾ ਇਦਾਂ ਹੈ ਕਿ ਜਿੰਨਾ ਕਬੂਤਰ ਮੰਨ ਲਓ ਪਾਣੀ ਪੀਂਦਾ ਨਾ, ਇੱਕ ਸੌ ਸੌ ਗ੍ਰਾਮ ਸੌ ਐਮ ਐਲ ਦੇ ਵਿੱਚ ਇੱਕ ਚੁੰਡੀ ਪਾ ਲਓ। ਯੂਜ਼ ਕਰਕੇ ਦਿਖਾਣਾ ਤੁਹਾਨੂੰ ਮੈਂ, ਇੱਕ ਮਿੰਟ। ਨੋਰਮਲ ਪੀਂਦਾ ਕਬੂਤਰ, ਸਿਪ ਸਿਪ ਕਰਕੇ ਪਿਆਓ। ਬਾਅਦ ਚੋਂ ਜਦੋਂ ਭਰ ਕੇ ਪਿਆਣਾ ਉਹਨੂੰ, ਉਦੋਂ ਉਹਨੂੰ ਡੀਕ ਲਵਾ ਦਿਓ। ਤੇ ਇੰਨਾ ਕੀ ਪੀਂਦਾ ਤੇ ਇੰਨੇ ਕੁ ਪਾਣੀ ਦੇ ਵਿੱਚ ਇੱਕ ਚੁੰਡੀ, ਇਦਾਂ ਦੋ ਉਂਗਲਾਂ ਦੀ ਇੱਕ ਚੁੰਡੀ ਭਰ ਕੇ ਨਾ, ਇਦਾਂ ਕਰਕੇ ਭਰ ਕੇ ਤੇ ਪਾਣੀ ਦੇ ਵਿੱਚ ਪਾ ਦਿਓ ਇੰਨੇ ਕੁ 'ਚ। ਕਬੂਤਰ ਦੀ recovery ਲਈ ਬਹੁਤ ਵਧੀਆ ਹੈ। ਇੰਨਾ ਕੁ ਪਾਣੀ ਪੀਂਦਾ ਹੈ ਕਬੂਤਰ, ਤੇ ਉਹਨੂੰ ਪਿਆ ਦਿਓ, ਕਬੂਤਰ ਰਿਕਵਰ ਹੋ ਜਾਊਗਾ, ਪੈਰਾਂ ਤੇ ਹੋ ਜਾਊਗਾ ਜੇ ਡਿੱਗਦਾ ਢਾਂਦਾ ਵੀ ਹੋਇਆ। ਤੇ ਦੂਜੀ ਆ ਜੀ ਇਹ ਮੇਨ ਮੇਨ ਚੀਜ਼ ਆ ਆਈਡੀਅਲ ਪਿਲਸ। ਇੱਕ ਵਾਰ ਦੇਖ ਲਓ ਸਾਰੇ ਮੇਰੇ ਵੀਰ। ਇਹ ਆ ਜੀ ਐਨਰਜੀ ਦੀ ਗੋਲੀ। ਜਿੱਦਾਂ ਕਬੂਤਰ ਆਇਆ ਹੋਵੇ ਗਰਮੀ ਜ਼ੋਰ ਲਾ ਕੇ ਆਂਦਾ, ਆ ਕੇ ਸਿੱਧਾ ਡਿੱਗ ਜਾ ਡਿੱਗ ਜਾਂਦਾ ਹੁੰਦਾ ਨਾ, ਪੈਰਾਂ ਭਾਰ ਕੇ ਪੈਰ ਨਹੀਂ ਲੱਗਦੇ, ਮੋਢਿਆਂ ਤੇ ਆ ਕੇ ਡਿੱਗ ਪੈਂਦਾ ਹੈ, ਉਹਦੇ ਲਈ ਯੂਜ਼ ਹੁੰਦੀ ਹੈ ਕਬੂਤਰ ਨੂੰ। ਜਦੋਂ ਕਬੂਤਰ ਪਾਣੀ ਪੀ ਲੈਂਦਾ, ਜਾਂ ਤੇ ਤੁਸੀਂ ਜੋ ਪਾਣੀ ਪੀ ਲਿਆ ਉਹਨੇ ਉਦੋਂ ਇੱਕ ਗੋਲੀ ਦੇ ਦਿਓ ਬਦਾਮਾਂ ਤੋਂ ਪਹਿਲਾਂ, ਜਾਂ ਜਦੋਂ ਬਦਾਮ ਬਦੂਮ ਖਾ ਲਏ ਕਬੂਤਰ ਰਾਤ ਨੂੰ ਤੁਸੀਂ ਖੁੱਡੇ ਹੀ ਛੱਡਤਾ, ਜਾਂ ਉਸ ਟਾਈਮ ਇੱਕ ਗੋਲੀ ਦੇ ਦਿਓ। ਦੋਨਾਂ 'ਚ ਜਿਹੜੇ ਮਰਜ਼ੀ ਟਾਈਮ ਇੱਕ ਗੋਲੀ ਦੇ ਦਿਓ। ਜੇ ਕਬੂਤਰ ਜ਼ਿਆਦਾ ਤੁਹਾਡਾ ਜ਼ੋਰ ਹੋ ਗਿਆ ਹੈ, ਜੋ ਡਿੱਗ ਜਾਂਦਾ ਆ ਕੇ। ਨੋਰਮਲ ਤੇ ਤਾਂ ਇਕੱਲਾ ਗਲੂਕੋਜ਼ ਹੀ ਰਿਕਵਰ ਕਰ ਦਿੰਦਾ ਹੈ। ਜਿੱਦਾਂ ਨੋਰਮਲ ਬਹਿੰਦਾ ਉਹਦੇ ਲਈ ਤਾਂ ਇਕੱਲਾ ਗਲੂਕੋਜ਼ ਹੀ ਬਹੁਤ ਵਧੀਆ ਹੈ। ਜੇ ਮੰਨ ਲਓ ਤੁਹਾਡਾ ਕਬੂਤਰ ਡਿੱਗਦਾ ਹੈ, ਫਿਰ ਆਈਡਲ ਪਿਲਸ ਯੂਜ਼ ਕਰੋ। ਇੱਕ ਗੋਲੀ ਦੇ ਦਿਓ ਉਹਨੂੰ ਜਦੋਂ ਉੱਡ ਕੇ ਆਂਦਾ ਉਦੋਂ, ਜਾਂ ਜਦੋਂ ਰਾਤ ਨੂੰ ਕਬੂਤਰ ਨੂੰ ਪਾਣੀ ਦਿੰਦੇ ਤੁਸੀਂ ਨਾ ਸਵੇਰੇ, ਉਹਦਾ ਪੋਟ ਸਾਫ਼ ਹੋ ਜੇ ਉਹਦੇ ਲਈ, ਉਦੋਂ ਇੱਕ ਗੋਲੀ ਦੇ ਦਿਓ ਉਸ ਟਾਈਮ। ਬਹੁਤ ਵਧੀਆ ਰਿਜ਼ਲਟ ਹੈ। ਆ ਦੇਖੋ, ਮੈਂ ਪਿਛਲੇ ਸੀਜ਼ਨ ਲਿਆਂਦੀ ਸੀ ਤੇ ਪੂਰੀ ਖਤਮ ਹੋ ਗਈ ਹੈ, ਪੂਰੀ ਖਤਮ ਹੋ ਗਈ। ਇਦਾਂ ਦੀ ਗੋਲੀ ਹੋਣੀ ਹੈ।
ਆਹ ਦੇਖੋ, ਇਦਾਂ ਦੀ ਗੋਲੀ, ਬਸ ਇੱਕ ਗੋਲੀ ਕਬੂਤਰ ਨੂੰ ਜਦੋਂ ਤੁਸੀਂ ਦੇਣਾ ਨਾ ਕਬੂਤਰ ਨੂੰ ਰਾਤ ਨੂੰ ਪਾਣੀ, ਕਿ ਸਵੇਰੇ ਉਹਦਾ ਪੋਟਾ ਸਾਫ਼ ਹੋਵੇ, ਉਦੋਂ ਬਸ ਸਿੱਧੀ ਇੱਕ ਡਾਇਰੈਕਟ ਉਹਦੇ ਮੂੰਹ 'ਚ ਪਾ ਦਿਓ। ਸੌਖੀ ਲੰਘ ਜਾਂਦੀ, ਗੋਲ ਏ, ਤਿਲਕ ਕੇ ਅੰਦਰ ਲੰਘ ਜਾਂਦੀ। ਤੇ ਉੱਤੋਂ ਥੋੜ੍ਹਾ ਜਿਹਾ ਦੇ ਦਿਓ ਪਾਣੀ, ਪਾਣੀ ਦੇ ਦਿਓ, ਕਬੂਤਰ ਸਵੇਰ ਤੱਕ ਤੁਹਾਡਾ ਐ ਕਾਇਮ ਹੋਊਗਾ, ਫਰੈਸ਼ ਹੋਊਗਾ। ਜਿੱਦਾਂ ਨੋਰਮਲ ਬਿਨਾਂ ਡਾਰ ਤੋਂ ਹੁੰਦਾ ਨਾ, ਉੱਦਾਂ ਫਰੈਸ਼ ਹੋਊਗਾ ਤੁਹਾਡਾ ਕਬੂਤਰ ਸਵੇਰੇ। ਮੇਰੇ ਵੀਰ, ਤੇ ਯੂਜ਼ ਕਰਕੇ ਤੇ ਕਮੈਂਟ ਕਰਕੇ ਅਗਲੀਆਂ ਵੀਡੀਓ 'ਚ ਸਾਨੂੰ ਦੱਸਿਓ ਕਿੱਦਾਂ ਦਾ ਲੱਗਾ ਹੈ। ਇਹਦੀ ਪਾਣੀ 'ਚ ਇੱਕ ਚੁੰਡੀ ਪਾਇਓ ਜਿੰਨਾ ਕਬੂਤਰ ਪੀ ਲੇ। ਤੇ ਜਦੋਂ ਰਾਤ ਨੂੰ ਤੁਸੀਂ ਕਬੂਤਰ ਨੂੰ ਪਾਣੀ ਦਿੰਦੇ ਨਾ ਕਿ ਸਵੇਰੇ ਪੋਟਾ ਸਾਫ਼ ਸਾਫ਼ ਹੋ ਜੇ ਉਹਦਾ, ਉਸ ਟਾਈਮ ਉਹਨੂੰ ਇੱਕ ਗੋਲੀ ਦੇ ਦਿਓ। ਸਵੇਰ ਤੱਕ ਕਬੂਤਰ ਤੁਹਾਡਾ ਐ ਤਰੋਤਾਜ਼ਾ ਹੋਊਗਾ, ਐ ਕਾਇਮ, ਛਾਲਾਂ ਮਾਰੂ, ਡੰਡਿਆਂ ਤੇ ਬੋਲੂਗਾ ਜਿੱਦਾਂ ਉੱਡਿਆ ਹੀ ਨਹੀਂ ਹੁੰਦਾ ਕੱਲ੍ਹ। ਤੇ ਮੇਰਾ ਵੀਰ, ਹੋਰ ਵਧੀਆ ਵਧੀਆ ਜਾਣਕਾਰੀ ਲਈ ਦੇਖੋ, ਇਹਦੇ ਤੇ ਲਿਖਿਆ ਵੀ ਉਹਨਾਂ ਨੇ ਗਰੋਥ ਐਂਡ ਰਿਕਵਰੀ, ਕਬੂਤਰ ਦੀ ਰਿਕਵਰੀ ਲਈ ਤੇ ਗਰੋਥ ਉਹਦੀ ਵਧੀਆ ਹੋਵੇ, ਕਿ ਜਿਹੜੀ ਉਹਦੀ ਐਨਰਜੀ ਲੱਗੀ ਹੈ ਉਹ ਸਾਰੀ ਉਹਦੇ 'ਚ ਦੁਬਾਰਾ ਹੋ ਜੇ, ਗਰੋਥ ਹੋ ਜੇ ਉਹਦੀ ਅੰਦਰ ਦੀ ਤੇ ਰਿਕਵਰ ਹੋ ਜੇ ਕਬੂਤਰ ਜਿਹੜਾ ਜ਼ੋਰ ਲੱਗਾ ਉਹਦਾ। ਮੇਰੇ ਭਰਾ, ਬਹੁਤ ਵਧੀਆ ਚੀਜ਼ ਹੈ, ਯੂਜ਼ ਕਰਕੇ ਦੇਖਿਓ। ਅਸੀਂ ਤਾਂ ਯੂਜ਼ ਕਰਦੇ ਹਾਂ, ਖਾਲੀ ਹੋ ਗਈ ਡੱਬੀ, ਪਿਛਲੇ ਸੀਜ਼ਨ 'ਚ ਪੂਰੀ ਲਾਤੀ ਹੈ। ਪੰਜ ਸੌ ਪਿਲਸ ਹੁੰਦੀਆਂ ਇਹਦੇ ਵਿੱਚ, ਲਿਖਿਆ ਵੀ ਹੈ, ਪੰਜ ਸੌ ਗੋਲੀਆਂ ਹੁੰਦੀਆਂ, ਸਾਰੀਆਂ ਲਾਤੀਆਂ। ਹੁਣ ਮੇਰੇ ਖਿਆਲ ਨਾਲ ਦਸ ਪੰਦਰਾਂ ਬਚੀਆਂ ਮਸਾਂ। ਮੇਰੇ ਵੀਰ, ਯੂਜ਼ ਕਰਕੇ ਗਰਮੀਆਂ 'ਚ ਜਿਹੜਾ ਕਬੂਤਰ ਡਿੱਗ ਜਾਂਦਾ ਨਾ, ਖਾਸ ਕਰ ਉਹਦੇ ਲਈ ਇਹ ਆ, ਇੱਕ ਦੋ ਘੰਟੇ ਦੇ ਵਿੱਚ ਹੀ ਲੱਤਾਂ ਤੇ ਖੜਾ ਕਰ ਦਿੰਦੀ। ਜੇ ਤੁਸੀਂ ਦੁਪਹਿਰੇ ਦੋਗੇ ਨਾ, ਜਦੋਂ ਉੱਡ ਕੇ ਆਊਗਾ, ਉਦੋਂ ਦੇਖਿਓ ਦੋ ਕੁ ਘੰਟਿਆਂ 'ਚ ਹੀ ਕਬੂਤਰ ਨਾ ਲੱਤਾਂ ਤੇ ਖੜਾ ਕਰ ਦੋਗੇ, ਭਾਵੇਂ ਥੱਲੇ ਆ ਕੇ ਵੱਜਾ ਵੀ ਹੋਵੇ ਜਦੋਂ ਉੱਡ ਕੇ ਆਇਆ। ਬਹੁਤ ਵਧੀਆ ਚੀਜ਼ ਹੈ, ਯੂਜ਼ ਕਰਿਓ ਤੇ ਅੱਗੋਂ ਕਮੈਂਟ ਕਰਕੇ ਸਾਨੂੰ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਤੇ ਮੇਰੇ ਭਰਾ, ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਹੋਰ ਇਦਾਂ ਦੀਆਂ ਵਧੀਆ ਵਧੀਆ ਚੀਜ਼ਾਂ ਦੇਖਣ ਲਈ। ਬਾਜੀ ਰਿਗਾਰਡਿੰਗ ਵੀ ਦੱਸਾਂਗੇ ਅੱਗੋਂ ਬਾਜੀ ਕਿੱਦਾਂ ਸਾਂਭੀ ਦੀ ਹੈ। ਇਹਨੂੰ ਬਾਜੀ ਵਿੱਚ ਵੀ ਯੂਜ਼ ਕਰ ਸਕਦੇ ਹਾਂ ਅਸੀਂ। ਜਿੱਦਾਂ ਜਿੱਦਣ ਕਬੂਤਰ ਸਾਂਭੀਦਾ, ਇੱਕ ਗੋਲੀ ਉਹਨੂੰ ਉਦਣ ਦੇ ਦਿਓ, ਰਿਕਵਰ ਹੋ ਜਾਊਗਾ, ਜਿਹੜੀ ਉਹਦੀ ਐਨਰਜੀ ਲੱਗੀ ਹੋਊਗੀ ਵੀ। ਬਾਜੀ ਵਿੱਚ ਵੀ ਯੂਜ਼ ਕਰ ਸਕਦੇ ਇਹਨੂੰ ਅਸੀਂ। ਅੱਗੇ ਤੁਹਾਨੂੰ ਇਸ ਚੈਨਲ ਉੱਤੇ ਕਬੂਤਰ ਕਿੱਦਾਂ ਸਾਂਭੀਦਾ ਉਹ ਵੀ ਵੀਡੀਓ ਪਾਵਾਂਗੇ ਅਸੀਂ, ਕਬੂਤਰ ਸਾਂਭ ਕੇ ਦਿਖਾਵਾਂਗੇ ਪ੍ਰੈਕਟੀਕਲ ਕਰਕੇ। ਕਬੂਤਰ ਨੂੰ ਕਦੋਂ ਪਾਣੀ ਲਾਈਦਾ ਉਹ ਵੀ ਦੱਸਾਂਗੇ, ਕਬੂਤਰ ਕਦੋਂ ਮਤਲਬ ਕਿੰਨੇ ਪਾਣੀਆਂ ਤੇ ਕਬੂਤਰ ਬਾਜੀ ਛੱਡ ਦਈਦਾ ਉਹ ਵੀ ਸਭ ਕੁਝ ਦੱਸਾਂਗੇ। ਕਬੂਤਰ ਨੂੰ ਗੁੜ ਕਿਹੜਾ ਲਾਈਦਾ ਉਹ ਵੀ ਦੱਸਾਂਗੇ। ਉਸ ਲਈ ਮੇਰਾ ਵੀਰ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਅੱਗੇ ਹੋਰ ਵਧੀਆ ਵਧੀਆ ਵੀਡੀਓ ਦੇਖਣ ਲਈ। ਓਕੇ ਮੇਰੇ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।